ਬੀਤੀ ਦੇਰ ਰਾਤ NSG ਤੇ ਪੰਜਾਬ ਪੁਲਿਸ ਵੱਲੋਂ ਅੰਮ੍ਰਿਤਸਰ ਸਮੇਤ ਪੰਜਾਬ ਦੀਆਂ ਕਈ ਸੰਵੇਦਨਸ਼ੀਲ ਥਾਵਾਂ ਤੇ ਵੱਡੇ ਪੱਧਰ ਦੀ mockdrill ਕੀਤੀ ਗਈ। ਇਸ ਰਿਹਰਸਲ ਦਾ ਮਕਸਦ ਇਹ ਸੀ ਕਿ ਕੱਲ੍ਹ ਨੂੰ ਕਿਸੇ ਐਮਰਜੈਂਸੀ ਜਾਂ ਸੰਭਾਵਿਤ ਆਤੰਕੀ ਹਮਲੇ ਦੀ ਸਥਿਤੀ 'ਚ ਸੁਰੱਖਿਆ ਬਲ ਕਿਵੇਂ ਤੇ ਕਿੰਨੀ ਤੇਜ਼ੀ ਨਾਲ ਕਾਰਵਾਈ ਕਰਨ ਲਈ ਤਿਆਰ ਹਨ। ਅੰਮ੍ਰਿਤਸਰ ਦੇ ਪ੍ਰਸਿੱਧ ਦੁਰਗਿਆਣਾ ਤੀਰਥ ਦੇ ਅੰਦਰ ਤੇ ਬਾਹਰ ਇਹ ਮੌਕ ਐਕਸਰਸਾਈਜ਼ ਕੀਤੀ ਗਈ। ਇਸ ਦੌਰਾਨ NSG commando ਦੀਆਂ ਟੀਮਾਂ ਨੇ ਰੈਸਕਿਊ, ਪ੍ਰਤੀਕਿਰਿਆ, ਭੀੜ ਪ੍ਰਬੰਧਨ ਤੇ ਇਲਾਕੇ ਨੂੰ ਸੁਰੱਖਿਅਤ ਕਰਨ ਦੇ ਪ੍ਰੋਟੋਕਾਲ ਦਾ ਅਭਿਆਸ ਕੀਤਾ। ਇਸ ਹਲਚਲ ਨਾਲ ਸਥਾਨਕ ਲੋਕਾਂ 'ਚ ਕੁਝ ਸਮੇਂ ਲਈ ਚਰਚਾ ਵੀ ਬਣੀ ਰਹੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ AIG Jagjit Singh ਵਾਲੀਆ ਨੇ ਦੱਸਿਆ ਕਿ ਇਹ ਐਕਸਰਸਾਈਜ਼ ਪੂਰੀ ਤਰ੍ਹਾਂ ਰੂਟੀਨ ਪ੍ਰਕਿਰਿਆ ਹੈ ਤੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਉਹਨਾਂ ਨੇ ਕਿਹਾ ਕਿ NSG ਵੱਲੋਂ ਦੇਸ਼ ਦੇ ਹਰ ਹਿੱਸੇ 'ਚ ਇਸ ਤਰ੍ਹਾਂ ਦੀ ਰਿਹਰਸਲ ਕੀਤੀ ਜਾਂਦੀ ਹੈ। ਉਹਨਾਂ ਨੇ ਸਪਸ਼ਟ ਕੀਤਾ ਕਿ ਇਹ mockdrill ਸਿਰਫ ਦੁਰਗਿਆਣਾ ਮੰਦਿਰ ਤੱਕ ਸੀਮਿਤ ਨਹੀਂ ਸੀ, ਬਲਕਿ ਅੰਮ੍ਰਿਤਸਰ ਦੀਆਂ ਹੋਰ ਮਹੱਤਵਪੂਰਨ ਥਾਵਾਂ ਤੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਵੀ ਕੀਤੀ ਗਈ। ਲੋਕਾਂ 'ਚ ਫੈਲ ਰਹੀਆਂ ਅਫਵਾਹਾਂ ਬਾਰੇ ਗੱਲ ਕਰਦੇ ਹੋਏ ਉਹਨਾਂ ਨੇ ਅਪੀਲ ਕੀਤੀ ਕਿ ਕਿਸੇ ਵੀ ਗਲਤ ਖਬਰ ਜਾਂ ਸੋਸ਼ਲ ਮੀਡੀਆ ਦੀ ਭ੍ਰਮਿਤ ਜਾਣਕਾਰੀ ਤੇ ਵਿਸ਼ਵਾਸ ਨਾ ਕੀਤਾ ਜਾਏ। AIG ਨੇ ਦੱਸਿਆ ਕਿ ਸਾਰੇ ਇਲਾਕੇ 'ਚ ਸ਼ਾਂਤੀ ਹੈ ਤੇ ਇਹ ਅਭਿਆਸ ਸਿਰਫ ਸੁਰੱਖਿਆ ਮਜ਼ਬੂਤੀ ਲਈ ਹੈ। NSG ਤੇ ਪੰਜਾਬ ਪੁਲਿਸ ਦੀ ਇਹ ਸਾਂਝੀ ਰਿਹਰਸਲ ਭਵਿੱਖ 'ਚ ਕਿਸੇ ਵੀ ਸੰਭਾਵਿਤ ਖਤਰੇ ਨਾਲ ਜੂਝਣ ਲਈ ਤਿਆਰੀ ਨੂੰ ਹੋਰ ਮਜ਼ਬੂਤ ਕਰਦੀ ਹੈ।
ਤੇ ਬੀਤੀ ਰਾਤ ਦੁਰਗਿਆਣਾ ਮੰਦਿਰ ਦੇ ਨਜ਼ਦੀਕੀ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਵੀ ਜਿਹੜਾ ਵਾ NSG commando ਅਤੇ ਪੰਜਾਬ ਪੁਲਿਸ ਦਾ ਜਿਹੜਾ ਰਿਹਰਸਲ mockdrill ਜਿਹੜੀ ਕੀਤੀ ਜਾ ਰਹੀ ਸੀ, ਉੱਥੇ ਹੀ ਹੁਣ ਜਿਹੜੀ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਅੰਦਰ ਜਿਹੜਾ ਵਾ ਉਹ ਇਸ ਸਮੇਂ NSG ਅਤੇ ਪੰਜਾਬ ਪੁਲਿਸ ਦੇ ਦੌਰਾਨ ਜਿਹੜਾ ਰਿਹਰਸਲ ਜਿਹੜੀ ਹੈ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲੇ ਇਸ mockdrill ਦੇ ਦੌਰਾਨ ਇੱਕ ਆਰਟੀਫਿਸ਼ੀਅਲ ਜਿਹੜੇ ਵੇ ਬੰਬ ਬਲਾਸਟ ਜਿਹੜੇ ਨੇ ਉਹ ਕੀਤੇ ਜਾਂਦੇ ਨੇ, ਬਲਾਸਟ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਇਹ ਸਾਰਾ ਆਪਰੇਸ਼ਨ ਜਿਹੜਾ ਹੈ ਸਟਾਰਟ ਹੁੰਦਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਨੇ NSG commando ਦੇ ਜਵਾਨ ਵੀ ਜਿਹੜੇ ਨੇ ਉਹ ਇੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਦਰ ਮੌਜੂਦ ਨੇ ਔਰ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਸੁਰੱਖਿਆ ਬਲ ਟੀਮਾਂ ਜਿਹੜੀਆਂ ਨੇ ਉਹ ਵੀ ਇੱਥੇ ਮੌਜੂਦ ਨੇ ਔਰ ਜੁਆਇੰਟ ਜਿਹੜੀ ਰਿਹਰਸਲ ਜਿਹੜੀ ਹੈ ਇੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਜਿਹੜੀ ਹੈ ਇਸ ਵੇਲੇ ਚੱਲ ਰਹੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ਸੁਰੱਖਿਆ ਦੇ ਮੱਦੇਨਜ਼ਰ ਜਿਹੜੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਜਿਹੜੀਆਂ ਨੇ ਉਹ ਵੀ ਇੱਥੇ ਪਹੁੰਚੀਆਂ ਹੋਈਆਂ ਨੇ, ਐਂਬੂਲੈਂਸ ਦੀਆਂ ਗੱਡੀਆਂ ਵੀ ਜਿਹੜੀਆਂ ਨੇ ਪਹੁੰਚੀਆਂ ਨੇ ਇਸ mockdrill ਦੇ ਵਿੱਚ, ਉਹ ਵੀ ਹਿੱਸਾ ਲੈ ਰਹੀਆਂ ਨੇ। ਔਰ ਦੂਸਰੀ ਤਰਫ ਜਿਹੜੇ ਵਲੰਟੀਅਰਸ ਨੇ ਸਿਵਲ ਡਿਫੈਂਸ ਦੇ ਜਿਹੜੇ ਵਲੰਟੀਅਰਸ ਨੇ, ਉਹ ਵੀ ਇਸ ਜਗ੍ਹਾ ਪੂਰੀ ਤਰ੍ਹਾਂ ਪੂਰੀ ਮੁਸਤੈਦੀ ਦੇ ਨਾਲ ਤਾਇਨਾਤ ਨੇ ਔਰ ਜਿਹੜਾ ਹੈ ਉਹਨਾਂ ਵੱਲੋਂ ਵੀ ਇੱਥੇ ਜਿਹੜਾ ਆਪਣਾ ਵਰਕ ਜਿਹੜਾ ਉਹ mockdrill ਦੇ ਦੌਰਾਨ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਇਸ ਟਾਈਮ ਪੂਰੀ ਤਰ੍ਹਾਂ ਦੇ ਨਾਲ ਬਲੈਕਆਊਟ ਜਿਹੜਾ ਉਹ ਕਰ ਦਿੱਤਾ ਗਿਆ ਹੈ ਔਰ ਜਿਹੜਾ ਆਪਰੇਸ਼ਨ ਜਿਹੜਾ ਵੈ, mockdrill operation ਜਿਹੜਾ ਵੈ, ਉਹ ਇਸ ਸਮੇਂ ਅੰਦਰ ਚੱਲ ਰਿਹਾ ਵੈ। ਔਰ ਮੀਡੀਆ ਕਰਮੀਆਂ ਨੂੰ ਇਸ ਜਗ੍ਹਾ ਤੋਂ ਜਿਹੜੀ ਹੈ ਦੂਰੀ ਬਣਾ ਕੇ ਹੀ ਰੱਖਣ ਨੂੰ ਕਿਹਾ ਗਿਆ ਹੈ। ਸੁਰੱਖਿਆ ਦੇ ਲਿਹਾਜ਼ ਦੇ ਨਾਲ ਹੀ ਜਿਹੜਾ ਮੀਡੀਆ ਨੂੰ ਇਸ ਦੀ ਕਵਰੇਜ ਕਰਨ ਤੋਂ ਜਿਹੜੀ ਉਹ ਮਨਾਹੀ ਕੀਤੀ ਗਈ ਹੈ। ਦੱਸੀਏ ਕਿ ਇਸ ਤਰ੍ਹਾਂ ਦੀ mockdrill rehearsal ਜਿਹੜੀਆਂ ਨੇ NSG commando ਵੱਲੋਂ ਸਮੇਂ-ਸਮੇਂ ਦੇ ਦੌਰਾਨ ਜਿਹੜੀਆਂ ਨੇ ਰੂਟੀਨ ਵਾਈਜ਼ ਜਿਹੜੀਆਂ ਨੇ ਕੀਤੀ ਜਾਂਦੀਆਂ ਨੇ ਔਰ ਕਿਸੇ ਵੀ ਆਪਾਤਕਾਲੀਨ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਜਿਹੜਾ ਇਸ ਤਰ੍ਹਾਂ ਦੀ ਜਿਹੜੀ mockdrill rehearsal ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਅਗਰ ਦੇਸ਼ ਦੇ ਵਿੱਚ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਆਪਾਤਕਾਲੀਨ ਜਿਹੜੀ ਸਥਿਤੀ ਜਿਹੜੀ ਅਗਰ ਬਣਦੀ ਆ, ਤਾਂ ਉਸ ਦੇ ਨਾਲ ਨਜਿੱਠਣ ਦੇ ਲਈ ਜਿਹੜੇ ਸਾਡੇ ਜਵਾਨ ਨੇ ਉਹ ਹਰ ਵੇਲੇ ਜਿਹੜੇ ਨੇ ਮੁਸਤੈਦ ਔਰ ਤਿਆਰ ਬਰ ਤਿਆਰ ਰਹਿੰਦੇ ਨੇ। ਇਸ ਤਰ੍ਹਾਂ ਦੀ ਜਿਹੜੀ ਰਿਹਰਸਲ ਹੈ ਉਹ ਜਵਾਨਾਂ ਨੂੰ ਜਿਹੜੀ ਉਹ ਕਰਵਾਈ ਜਾਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਉਹ ਸੰਨਾਟਾ ਜਿਹੜਾ ਪਸਰਿਆ ਪਿਆ ਔਰ ਹਰ ਤਰਫ ਜਿਹੜੀ ਹੈ ਬਲੈਕਆਊਟ ਜਿਹੜੀ ਹੈ ਹੋਈ ਹੋਈ ਬਲੈਕਆਊਟ ਹੈ, ਬਿਲਕੁਲ ਬਲੈਕ, ਹਰ ਜਗ੍ਹਾ ਤੇ ਜਿਹੜਾ ਅੰਧੇਰਾ ਜਿਹੜਾ ਉਹ ਛਾਇਆ ਹੋਇਆ ਹੈ। ਔਰ ਇਸ ਸਮੇਂ ਪੁਲਿਸ ਦੀ ਜਿਹੜੇ ਪੁਲਿਸ ਫੋਰਸ ਨੇ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੈ ਔਰ NSG commando ਦਾ ਜਿਹੜਾ mockdrill operation ਹੈ ਉਹ ਇਸ ਸਮੇਂ ਜਾਰੀ ਹੈ। ਇਸੇ ਤਰ੍ਹਾਂ ਦੇ ਹੋਰ ਵੀ ਕਈ ਜੁਆਇੰਟ mockdrill operation ਜਿਹੜੇ ਨੇ, ਰਿਹਰਸਲ ਜਿਹੜੀ ਆ NSG commando ਵੱਲੋਂ, ਪੰਜਾਬ ਪੁਲਿਸ ਵੱਲੋਂ ਜਿਹੜੀ ਹੈ ਰੂਟੀਨ ਵਾਈਜ਼ ਜਿਹੜੀ ਉਹ ਕੀਤੀ ਜਾਏਗੀ। ਤੁਸੀਂ ਦੇਖਦੇ ਰਹੋ Punjab Bharat Times, Mukesh ਬਾਵਾ, ਅੰਮ੍ਰਿਤਸਰ।